ਹਰਪਾਲ ਜੱਟ ਜੀ ਪੁੱਜੇ ਨੇ, ਲਹਿਰੀ ਤੋਂ ਧੰਨਵਾਦ ਹੈ ਸਾਡੇ ਹਰਪਾਲ ਜੱਟ ਪੱਤਰਕਾਰ ਸਾਹਿਬ। ਸਾਡੇ ਪੱਤਰਕਾਰ ਸਾਹਿਬ ਪੁੱਜੇ ਨੇ, ਕਰ ਲਓ ਧੰਨਵਾਦ ਆਖਾਂ।
ਸਲਾਨਾ ਛਿੰਝ ਮੇਲਾ ਪਿੰਡ ਰਾਈਵਾਲ ਦੋਨਾਂ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਪੱਤਰਕਾਰ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਪਿੰਡ ਰਾਈਵਾਲ ਦੋਨਾ ਵਿਖੇ ਛਿੰਝ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਭਲਵਾਨਾਂ ਵਿੱਚ ਤੇ ਪ੍ਰਬੰਧਕਾਂ ਦੇ ਵਿੱਚ ਬੜਾ ਉਤਸ਼ਾਹ ਦੇਖਿਆ ਜਾਂਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਖਾੜੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਹਨ। ਹੋਰ ਲੋਕਾਂ ਵੱਲੋਂ ਬੜਾ ਉਤਸ਼ਾਹ ਦਿਖਾਇਆ ਜਾਂਦਾ, ਜਿਵੇਂ ਖਾਣਾ ਬਣ ਕੇ ਆਇਆ ਹੈ, ਜਿਹੜੇ ਬੰਦੇ ਨੇ ਖਾਣੇ ਦੀ ਲੋੜ ਹੈ ਖਾਣਾ ਖਾ ਸਕਦਾ, ਪਾਣੀ ਦੀ ਲੋੜ ਹੈ ਪਾਣੀ ਪੀ ਸਕਦਾ। ਪ੍ਰਬੰਧ ਬਹੁਤ ਵਧੀਆ ਕੀਤੇ ਗਏ ਆ। ਬਾਕੀ ਪਿੰਡ ਦੇ ਸਰਪੰਚ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ ਆ ਇਸ ਮੇਲੇ ਨੂੰ ਸੂਝ-ਬੂਝ ਦੇ ਨਾਲ ਸਿਰੇ ਲਾਉਣ ਵਾਸਤੇ, ਤੇ ਕਾਫੀ ਅਖਾੜਿਆਂ ਤੋਂ ਭਲਵਾਨਾਂ ਨੂੰ ਸੱਦਾ ਪੱਤਰ ਦਿੱਤੇ ਗਏ ਆ, ਜਿਵੇਂ ਮਿਹਰਦੀਨ ਖਾੜਾ ਸ਼ਾਹਕੋਟ, ਖਾੜਾ ਭੀਮਾ ਸ਼ਾਹਕੋਟ, ਖਾੜਾ ਭੂਆ ਦਮੜੀ ਫਗਵਾੜਾ, ਖਾੜਾ ਭੋਜੋਵਾਲ, ਖਾੜਾ ਹਦੀਆਬਾਦ ਅਤੇ ਖਾੜਾ ਲੱਖਣ ਕੇ ਆਦਿ। ਇਸ ਤਰ੍ਹਾਂ ਹੋਰ ਵੀ ਖਾੜੇ ਹਨ ਜਿਨ੍ਹਾਂ ਦੇ ਨਾਮ ਨਹੀਂ ਲਏ ਜਾਂਦੇ, ਭੁੱਲੇ ਹੋਏ ਆ ਮੇਰੇ ਕੋਲ। ਤੇ ਇਸ ਤਰ੍ਹਾਂ ਮੇਲਾ ਜਿਹੜਾ ਆ ਚੰਗਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ, ਤੇ ਲੋਕਾਂ ਨੇ ਬਹੁਤ ਹੀ ਵੱਧ ਚੜ੍ਹ ਕੇ ਇਸ ਮੇਲੇ ਨੂੰ ਮਨਾਉਣ ਵਾਸਤੇ ਮਾਇਆ ਦੇ ਗੱਫੇ ਬਖਸ਼ੇ ਹਨ ਪੰਚਾਇਤ ਨੂੰ। ਤੇ ਮੇਰੇ ਹਿਸਾਬ ਨਾਲ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਇਹਨਾਂ ਚੀਜ਼ਾਂ ਤੋਂ ਸਬਕ ਲੈਣਾ ਚਾਹੀਦਾ ਹੈ। ਕਿਤੇ ਨਾ ਕਿਤੇ ਦੇਖੋ ਆ ਕੇ ਅਖਾੜਿਆਂ ਦੇ ਵਿੱਚ ਕਿੱਦਾਂ ਧੂਮ-ਧਾਮ ਦੇ ਨਾਲ ਕੁਸ਼ਤੀਆਂ ਹੁੰਦੀਆਂ ਹਨ। ਇਹਨਾਂ ਨੂੰ ਵੇਖ ਕੇ ਕੁਛ ਪ੍ਰੇਰਨਾ ਲਵੋ ਤੇ ਆਪਣੇ ਆਪ ਨੂੰ ਨਸ਼ਿਆਂ ਤੋਂ ਬਚਾਓ ਤੇ ਆਪਣੇ ਆਪ ਨੂੰ ਭਲਵਾਨੀ ਦੇ ਚੱਕਰ 'ਚ, ਸਪੋਰਟਾਂ ਸਪੋਰਟ ਦੇ ਵਿੱਚ, ਖੇਡਾਂ ਦੇ ਵਿੱਚ ਪਾ ਕੇ ਆਪਣੇ ਜੀਵਨ ਸਫਲੇ ਕਰੋ। ਗਿੰਦਾ ਗਾਂਧਰਾ, ਦੂਸਰਾ ਮੁੰਡਾ ਫਗਵਾੜੇ ਤੋਂ ਆ। ਗਿੰਦਾ ਗਾਂਧਰਾ ਤੇ ਫਗਵਾੜੇ ਤੋਂ ਪਟਕੇ ਦੇ ਉੱਤੇ ਕੁਸ਼ਤੀ ਲੜੀ। ਨੌਜਵਾਨਾਂ ਨੂੰ ਸਾਡਾ ਇਹੋ ਹੀ ਕਹਿਣਾ, ਉਹ ਉਹਨਾਂ ਨੂੰ ਜਲਦੀ ਉੱਠਣਾ ਚਾਹੀਦਾ ਤੇ ਉੱਠ ਕੇ ਸਵੇਰ ਨੂੰ ਅਖਾੜਿਆਂ ਦੇ ਵਿੱਚ ਆਉਣ ਤੇ ਕੁਸ਼ਤੀਆਂ ਕਰਨ ਤੇ ਦੌੜ ਭੱਜ ਕਰਨ ਤੇ ਆਪਣੇ ਸਰੀਰ ਨੂੰ ਸੋਧ ਕੇ ਰੱਖਣ। ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹੈ, ਸਿਹਤ ਬਹੁਤ ਜ਼ਰੂਰੀ ਹੈ। ਸਿੱਖਿਆ ਤੇ ਸਿਹਤ ਤੋਂ ਬਗੈਰ ਬੰਦੇ ਦਾ ਵਿਕਾਸ ਨਹੀਂ ਹੋ ਸਕਦਾ। ਇੱਕ ਹੋਰ ਗੱਲ ਮੈਂ ਕਹਿਣੀ ਚਾਹੁੰਦਾ ਹਾਂ ਵੀ ਜੋ ਖਾਣੇ ਦੀ ਪਿਰਤ ਆ, ਉਹ ਸਾਡੇ ਸਵਰਗਵਾਸੀ ਮਾਸਟਰ ਸੁਖਪਾਲ ਸਿੰਘ ਜੀ ਨੇ ਤੋਰੀ ਸੀ। ਉਹਨਾਂ ਦੇ ਮਨ ਵਿੱਚ ਬੈਠਿਆਂ ਬੈਠਿਆਂ ਖਿਆਲ ਆਇਆ ਸੀ ਵੀ ਦੂਰੋਂ ਦੂਰੋਂ ਬੰਦੇ ਆਏ ਆ, ਕਿਸੇ ਨਾ ਕਿਸੇ ਨੂੰ ਜ਼ਰੂਰਤ ਜ਼ਰੂਰ ਆ ਪਾਣੀ ਦੀ ਜਾਂ ਕੁਛ ਖਾਣ ਪੀਣ ਦੀ। ਇਸ ਕਰਕੇ ਉਹਨਾਂ ਦੀ ਪਿਰਤ ਨੂੰ ਅੱਗੇ ਵਧਾਉਂਦਿਆਂ ਹੋਇਆਂ ਉਹਨਾਂ ਦਾ ਲੜਕਾ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸੁਚੱਜੇ ਢੰਗ ਦੇ ਨਾਲ ਇਹ ਸੇਵਾ ਨਿਭਾਈ ਗਈ। ਪਟਕੇ ਦੀ ਕੁਸ਼ਤੀ ਜਿਹੜੇ ਦੋ ਪਹਿਲਵਾਨਾਂ ਦੇ ਪਹਿਲਾਂ ਨਾਂ ਦਿੱਤੇ ਗਏ ਆ, ਉਹਨਾਂ ਵਿੱਚ ਹੀ ਹੋਣੀ ਆ, ਪਰ ਉਹ ਕੁਸ਼ਤੀ ਜਿਹੜੀ ਆ ਉਹਦੇ ਸਪਾਂਸਰਸ਼ਿਪ ਜਿਹੜੀ ਆ ਉਹ ਮਿਹਰਦੀਨ ਪੁੱਤਰ ਅੱਲਾ ਦਿੱਤੇ ਵੱਲੋਂ ਕੀਤੀ ਜਾਣੀ ਆ। ਉਹਦਾ ਜੋ ਇਨਾਮ ਹੋਣੇ ਆ ਉਸੇ ਨੇ ਦੇਣੇ ਆ। ਜਿਵੇਂ ਉਹਨੇ ਕਬੱਡੀ ਦਾ ਮੈਚ ਪਹਿਲਾਂ ਹੋ ਚੁੱਕਾ ਆ, ਉਹਦੇ ਵਿੱਚ ਸੈਕਿੰਡ ਰਹਿਣ ਵਾਲੀ ਟੀਮ ਨੂੰ ਵੀ ਸਾਰਾ ਜਿਹੜਾ ਇਨਾਮ ਹੈ ਮਿਹਰਦੀਨ ਨੇ ਦੇਣਾ ਆ। ਮਿਹਰਦੀਨ ਸਾਡੇ ਪਿੰਡ ਦਾ ਇੱਕ ਜੰਮ ਵਾਲਾ ਮੁੰਡਾ, ਛੋਟੀ ਜਿਹੀ ਉਮਰ ਦੇ ਵਿੱਚ ਅਮਰੀਕਾ ਚਲੇ ਗਿਆ ਸੀ ਦਸਵੀਂ ਪਾਸ ਕਰਕੇ। ਉਹ ਪੈਂਤੀ ਸਾਲਾਂ ਬਾਅਦ ਅੱਜ ਵਾਪਸ ਆਇਆ ਆ ਇੱਥੇ, ਤੋਂ ਛਿੰਝ ਦੇ ਵਿੱਚ ਉਚੇਚੇ ਤੌਰ ਤੇ ਆਇਆ ਹੋਇਆ। ਤੇ ਹੋ ਸਕਿਆ ਤਾਂ ਅਸੀਂ ਉਹਨਾਂ ਦਾ ਚਿਹਰਾ ਵੀ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕਰਾਂਗੇ, ਪਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਪਿੰਡ ਦੇ ਹੋਰ ਵੀ ਸਾਂਝੇ ਕੰਮਾਂ ਦੇ ਵਿੱਚ ਬਹੁਤ ਮਾਇਆ ਉੱਦਮ ਨਾਲ ਬਖਸ਼ੀ ਜਾਂਦੀ ਆ ਤੇ ਪਿੰਡ ਵਾਸਤੇ ਬਹੁਤ ਤਤਪਰ ਰਹਿੰਦੇ ਆ ਵੀ ਪਿੰਡ ਦਾ ਕੋਈ ਨਾ ਕੋਈ ਕੰਮ ਜਿਹੜਾ ਵਧੀਆ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਬੱਲੇ ਬੱਲੇ, ਸ਼ਾਬਾਸ਼ ਓਏ। ਬਾਪੂ ਪੁੱਤ ਬਦਾ ਲਿਖਿਆ ਦਾ ਭੈਣ ਦੁੱਧ ਪਿਆਉਂਦੀ ਏ।
ਪਹਿਲਾਂ ਵੀ ਗੱਲ ਹੋ ਚੁੱਕੀ ਆ ਵੀ ਸਾਡਾ ਇੱਕ ਬਹੁਤ ਹੀ ਪਿਆਰਾ ਲੜਕਾ ਮਿਹਰਦੀਨ ਜਿਹੜਾ ਅਮਰੀਕਾ ਗਿਆ ਸੀ ਤੇ ਪੈਂਤੀ ਸਾਲਾਂ ਬਾਅਦ ਆਇਆ, ਛਿੰਝ ਦੇ ਵਿੱਚ ਹਾਜ਼ਰੀ ਲਵਾਈ ਆ। ਇਹ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਅਮਰੀਕਾ ਗਿਆ ਸੀ ਤੇ ਅੱਜ ਸੁਭਾਗਾ ਦਿਨ ਆਇਆ ਆ, ਜਿਹੜਾ ਇਸ ਪਿੰਡ ਦਾ ਜਨਮਿਆ ਹੋਇਆ ਵਾਪਸ ਇਸ ਪਿੰਡ ਦੇ ਵਿੱਚ ਆ ਕੇ ਛਿੰਝ ਦੇ ਵਿੱਚ ਹਾਜ਼ਰੀ ਲਵਾਈ ਹੈ। ਤੇ ਬਹੁਤ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਮਾਰ ਕੇ ਮਾਰੇ ਆ। ਅੱਜ ਵੀ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਆ ਕਿ ਛਿੰਝ ਦੀ ਪਟਕੇ ਦੀ ਕੁਸ਼ਤੀ ਜਿਹੜੀ ਆ ਉਹਦਾ ਸਾਰਾ ਇਨਾਮ ਜਿਹੜਾ ਇਹਨਾਂ ਵੱਲੋਂ ਸਪਾਂਸਰ ਕੀਤਾ ਜਾਣਾ। ਤੇ ਜਿਹੜੀ ਕਬੱਡੀਆਂ ਦੀ ਕਬੱਡੀ ਦੀ ਟੀਮਾਂ ਦਾ ਮੈਚ ਹੋਇਆ ਆ, ਉਹਦੇ ਵਿੱਚ ਸੈਕਿੰਡ ਰਹਿਣ ਵਾਲੀ ਟੀਮ ਨੂੰ ਵੀ ਇਹਨੇ ਸਪਾਂਸਰ ਕਰਨਾ। ਇਹ ਹੀ ਨਹੀਂ ਬਸ ਆ ਇੱਥੇ ਆ ਤੁਸੀਂ ਜਿਹੜੀ ਗਰਾਊਂਡ ਵੀ ਦੇਖਦੇ ਆ ਨਾ, ਇਹਨੂੰ ਬਣਾਉਣ ਵਿੱਚ ਵੀ ਬਹੁਤ ਵੱਡਾ ਯੋਗਦਾਨ ਇਹਦਾ। ਸਾਹਮਣੇ ਕੰਧਾਂ ਜਿਹੜੀਆਂ ਹੋਈਆਂ ਆ ਹੋਈਆਂ, ਸਾਰਾ ਕੁਝ ਬਹੁਤ ਵੱਡਾ ਹਿੱਸਾ ਇਹਦਾ। ਮੈਂ ਦੱਸ ਨਹੀਂ ਸਕਦਾ ਕਿਉਂਕਿ ਘੜੀ ਘੜੀ ਗਿਣਤੀ ਜਿਹੜੀ ਪੈਸਿਆਂ ਦੀ ਨਹੀਂ ਕੀਤੀ ਜਾਂਦੀ।
ਇੰਨਾ ਜ਼ਿਆਦਾ ਇੱਕ ਨਹੀਂ, ਪਿੰਡ ਦੇ ਵਿੱਚ ਹੋਰ ਵੀ ਜਿਹੜੇ ਬਹੁਤ ਭਲੇ ਦੇ ਕੰਮ ਕੀ- ਕਰਨ ਵਾਸਤੇ ਹਰ ਹਰ ਵੇਲੇ ਤਤਪਰ ਰਹਿੰਦੇ ਆ। ਇਸ ਕਰਕੇ ਸਾਨੂੰ ਤੇ ਸਾਡੇ ਪਿੰਡ ਨੂੰ ਇਹਦੇ ਤੇ ਬਹੁਤ ਮਾਣ।
ਬਸ ਇਹ ਬਚਪਨਾ ਬਚਪਨਾ ਯਾਦ ਆ ਗਿਆ। ਹਾਂਜੀ, ਇਹ ਸਾ
ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਅੱਜ ਕੱਲ੍ਹ ਇਸ ਲਾਈਨ 'ਚ ਪੈ ਰਹੀ ਹੈ, ਜਿਹੜੇ ਨਸ਼ਾ ਚੁੱਕੇ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਇਹ ਦੇਖੋ ਜੀ, ਜਿਹੜੀ ਇੱਕ ਸਪੋਰਟਸ ਆ, ਇਹ ਨਸ਼ਿਆਂ ਦੇ ਵਿੱਚੋਂ ਬਾਹਰ ਆਉਣ ਦਾ ਤਰੀਕਾ ਇਹੀ ਆ ਕਿ ਇਹਨਾਂ ਨੂੰ ਚੰਗੇ ਪਾਸੇ ਲਾਇਆ ਜਾਵੇ ਤੇ ਇਹ ਇਹ ਇਹਨਾਂ ਨੂੰ ਇੱਧਰ ਬਿਜੀ ਰੱਖੋ, ਉੱਧਰੋਂ ਉਹਨਾਂ ਨੂੰ ਘੱਟ ਟਾਈਮ ਮਿਲੇ ਗਲਤ ਪਾਸੇ ਜਾਣ ਦਾ। ਤੇ ਇੱਕ ਇਹ ਸਪੋਰਟਸ ਹੀ ਆ ਜਿਹੜਾ ਨਸ਼ਿਆਂ ਤੋਂ ਬਚਾਉਣ ਲਈ ਤੁਹਾਡੀ ਇਕੱਠੇ ਹੁੰਦੇ ਆ, ਤੁਸੀਂ ਖੇਡਦੇ ਇੱਕ ਦੂਜੇ ਦੇ ਨਾਲ। ਤੇ ਮੈਂ ਇਹਨਾਂ ਚੀਜ਼ਾਂ ਨੂੰ ਬਹੁਤ ਚੰਗਾ ਸਮਝਦਾ ਹਾਂ ਕਿ ਇਸ ਪਾਸੇ ਬਹੁਤ ਜ਼ਰੂਰੀ ਆ। ਇਹਨਾਂ ਫੋਨਾਂ ਤੋਂ ਤੇ ਨਸ਼ਿਆਂ ਤੋਂ, ਇਹ ਦੋਨੋਂ ਇੱਕੋ ਹੀ ਬਿਮਾਰੀਆਂ ਨੇ, ਥੋੜ੍ਹੀਆਂ ਹੈ ਡਿਫਰੈਂਟ ਨੇ, ਪਰ ਇਹਨਾਂ ਤੋਂ ਬਚਣਾ ਬਹੁਤ ਜ਼ਰੂਰੀ।
ਮੇਰਾ ਇਹ ਵੀ ਕਹਿਣਾ, ਮੈਂ ਪਿਛਲੇ ਸਾਲ ਵੀ ਦੇਖਿਆ ਸੀ, ਬਹੁਤ ਚੰਗਾ ਲੱਗਾ ਸੀ। ਮੈਂ ਉੱਥੇ ਟੀਵੀ ਦੇ ਉੱਤੇ ਉਹ ਇੰਗਲੈਂਡ 'ਚੋਂ ਦੇਖਿਆ ਸੀ ਤੇ ਬਾਅਦ ਵਿੱਚ ਭਾਜੀ ਹੁਣਾਂ ਨੇ ਦੱਸਿਆ ਸੀ, ਲਿੰਕ ਭੇਜਿਆ ਸੀ ਉਦੋਂ। ਤੇ ਆ- ਹੁਣ ਬਹੁਤ ਸੋਹਣਾ ਲੱਗਦਾ। ਹਾਂਜੀ, ਰੌਣਕ ਮੇਲਾ ਹੈਗਾ, ਪਲੇਅਰ ਕਰਦੇ ਆ, ਤਾਈ ਕਰਦਾ। ਹਾਂਜੀ, ਉਹੀ ਨਸ਼ੇ ਤੋਂ ਉਹ ਜਿੱਦਾਂ ਮਿਹਰਦੀਨ ਨੇ ਕਿਹਾ, ਵਧੀਆ ਇਹ ਤਰੀਕਾ ਹਾਂਜੀ ਨਸ਼ਿਆਂ ਤੋਂ ਬਚਣ ਦਾ। ਤੇ ਬਾਕੀ ਹੁੰਦਾ ਗੌਰਮੈਂਟਾਂ ਦੇ ਉੱਤੇ ਹੁੰਦਾ, ਜੇ ਗੌਰਮੈਂਟਾਂ ਚਾਹਣ ਤੇ ਉਹ ਦਿਹਾੜੀ ਦੇ ਵਿੱਚ ਹਟਾ ਦੇਣ ਨਸ਼ੇ। ਤੇ ਬਾਕੀ ਦਾ ਆਪਾਂ ਸਾਰਿਆਂ ਭਰਾਵਾਂ ਨੂੰ ਪਤਾ ਹੀ ਆ ਜੋ ਕੁਛ ਚੱਲ ਰਿਹਾ। ਤੇ ਬਾਕੀ ਮੈਂ ਤਾਂ ਤਾਂ ਆਉਂਦਾ ਜਾਂਦਾ ਰਹਿੰਦਾ ਆ, ਪਰ ਛਿੰਝ ਦੇ ਟਾਈਮ 'ਚ ਨਹੀਂ ਆਇਆ, ਅੱਗੋਂ ਪਿੱਛੋਂ ਆਉਂਦੇ ਰਹੇ ਆ। ਤੇ ਆਹ ਰੌਣਕ ਹੁਣ ਹੀ ਦੇਖਣ ਨੂੰ ਮਿਲੀ ਆ ਇੱਥੇ।
ਹੁਣ ਆਇਆ ਕਰਾਂਗੇ ਅਸੀਂ।
ਤੇ ਹਾਂਜੀ ਹਾਂਜੀ, ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਇਸੇ ਟਾਈਮ ਤੇ ਆਇਆ ਕਰਾਂਗੇ।
ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਸ ਪਿੰਡ ਦੀ ਗਰਾਊਂਡ ਜਿਹੜੀ ਆ, ਇਸ ਪਿੰਡ ਜਿੱਡੀ ਗਰਾਊਂਡ ਨਾ ਸਾਡੇ ਲਾਗ ਦੇ ਦੋ ਚੌ ਪਿੰਡਾਂ ਵਿੱਚ ਕਿਸੇ ਕੋਲ ਵੀ ਹੈ ਨਹੀਂ ਤੇ ਨਾ ਇਹੋ ਜਿਹੀ ਕੰਡੀਸ਼ਨ ਵਿੱਚ।
ਤੇ ਹਾਂਜੀ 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 ਹਾਂਜੀ।
ਜੀ ਸਾਡੇ ਸਾਡੇ ਸਮੂਹ ਵੱਲੋਂ, ਸਾਰੇ ਵੱਲੋਂ, ਪਿੰਡ ਦੀ ਗ੍ਰਾਮ ਪੰਚਾਇਤ ਤੇ ਪਿੰਡ ਦੇ ਨੌਜਵਾਨ ਸਭਾਵਾਂ ਜਿਨ੍ਹਾਂ ਨੇ ਇੰਤਜ਼ਾਮ ਵਿੱਚ ਬਹੁਤ ਜ਼ਿਆਦਾ ਹਿੱਸਾ ਲਿਆ ਆ, ਉਹਨਾਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਸਾਰੀ ਕਵਰ ਕਰ ਰਹੇ ਸਾਡੇ ਤਾਜੀ ਭਾਈ ਤੇ ਮਨੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ, ਜੋ ਤੁਸੀਂ ਸਾਡੇ ਵੱਡੇ ਵੀਰ ਦਾ ਸਨਮਾਨ ਕੀਤਾ। ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਜੋ ਤੁਸੀਂ ਆਪਣੀ ਨੇਕ ਕਮਾਈ ਸਫਲ ਕੀਤੀ ਆ। ਸਾਰੇ ਵੀਰਾਂ ਦਾ, ਸਾਰੇ ਪਹਿਲਵਾਨਾਂ ਦਾ, ਉਸਤਾਦਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਜੀ।
ਮੈਂ ਤੇ ਇਹ ਚਾਹੁੰਦਾ, ਜਿੱਦਾਂ ਅੱਜ ਇੱਥੇ ਛਿੰਝ ਮੇਲਾ ਚੱਲ ਰਿਹਾ ਆ ਰਾਈਵਾਲ ਦੋਨਾਂ ਵਿਖੇ, ਇਦਾਂ ਦੇ ਛਿੰਝ ਮੇਲੇ, ਕਬੱਡੀ ਟੂਰਨਾਮੈਂਟ, ਪਿੰਡ ਪੱਧਰ ਮੈਚ ਇਹ ਹੋਣੇ ਚਾਹੀਦੇ ਆ। ਤੇ ਜਿਹੜਾ ਮਜੀਦੇ ਪਹਿਲਵਾਨ ਦਾ ਮੈਂ ਸਨਮਾਨ ਕੀਤਾ ਆ, ਅਸੀਂ ਪਹਿਲੇ ਦਿਨ ਤੋਂ ਬਹੁਤ ਇਕੱਠੇ ਰਹੇ ਆ। ਮੈਂ ਕਬੱਡੀ ਖੇਡਦਾ ਰਿਹਾ ਤੇ ਅਸੀਂ ਇਕੱਠਿਆਂ ਨੇ ਮਿਹਨਤ ਵੀ ਕੀਤੀ ਅਖਾੜੇ ਵਿੱਚ ਬਹੁਤ ਟਾਈਮ। ਇਸ ਕਰਕੇ ਮੇਰਾ ਬੜਾ ਦਿਲੋਂ ਦਿਲੀ ਦਿਲੀ ਪਿਆਰ ਹੈ ਇਹਨਾਂ ਦੇ ਨਾਲ ਤੇ ਮੈਂ ਚਾਹੁੰਦਾ ਸੀ ਇਹਨਾਂ ਦਾ ਕੋਈ ਸਨਮਾਨ ਇਦਾਂ ਕੀਤਾ ਜਾਵੇ। ਅੱਗੇ ਵੀ ਮੈਂ ਬਹੁਤ ਵਾਰੀ ਕੀਤਾ ਆ ਤੇ ਅੱਜ ਮੈਂ ਇਸ ਛਿੰਝ ਤੇ ਆਇਆ ਆ ਤੇ ਇਸ ਕਰਕੇ ਮੈਂ ਸੋਚਿਆ ਵੀ ਇੱਥੇ ਵੀ ਇਹਦਾ ਸਨਮਾਨ ਕੀਤਾ ਜਾਵੇ। ਜਿੰਨੇ ਵੀ ਪੁਰਾਣੇ ਮੱਲ ਆ, ਕਬੱਡੀ ਪਲੇਅਰ ਆ, ਇਹਨਾਂ ਦਾ ਸਨਮਾਨ ਹੋਣਾ ਚਾਹੀਦਾ ਆ ਤੇ ਇਹਦੇ ਨਾਲ ਕੀ ਆ ਕਿ ਇਹ ਨਵੀਂ ਪਨੀਰੀ ਨੂੰ ਸੇਧ ਦੇਣ ਤੇ ਆਉਣ ਵਾਲੇ ਜਿਹੜੇ ਮੁੰਡੇ ਆ ਉਹ ਵੀ ਤਕੜੇ ਹੋਣ, ਇਹਨਾਂ ਵਾਂਗੂ ਨਾਂ ਬਣਾਉਣ ਆਪੋ ਆਪਣਾ। ਤੇ ਅੱਜ ਆ ਦੇਖ ਕੇ ਛਿੰਝ ਮੇਲਾ ਭਲਵਾਨ ਘੋਲ ਦੇ ਦੇਖ ਕੇ ਬਹੁਤ ਖੁਸ਼ੀ ਹੋਈ ਆ। ਚਲੋ ਅਸੀਂ ਬਾਹਰ ਰਹਿੰਦੇ ਆ ਹੁਣ, ਪਰ ਇੱਥੇ ਸਾਡਾ ਦਿਲ ਪੰਜਾਬ ਦੇ ਨਾਲ ਹੀ ਜੁੜਿਆ ਹੋਇਆ ਆ ਤੇ ਅਸੀਂ ਚਾਹੁੰਦੇ ਆ ਇਹੀ ਇਦਾਂ ਦੇ ਛਿੰਝ ਮੇਲੇ ਤੇ ਕਬੱਡੀ ਮੈਚ ਜਾਂ ਛੋਟੀਆਂ ਗੇਮਾਂ ਪਿੰਡਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਆ ਤੇ ਇਹਦੇ ਨਾਲ ਹੀ ਪੰਜਾਬ ਦਾ ਆਪਣਾ ਹੱਸਦਾ ਵਸਦਾ ਰਹੇਗਾ ਤੇ ਮੁੰਡਿਆਂ ਨੂੰ ਵਧੀਆ ਸਿਹਤ। ਮੈਂ ਦੇਖ ਰਿਹਾ ਬਹੁਤ ਲੋਕੀ ਆਏ ਆ ਦੇਖਣ। ਜੇ ਇਦਾਂ ਦੇ ਮੈਚ ਜਾਂ ਆਪਣੇ ਛਿੰਝਾਂ ਹੋਣ ਪਿੰਡਾਂ ਦੇ ਵਿੱਚ, ਬੱਚਿਆਂ ਨੂੰ ਜਾਂ ਹੋਰਾਂ ਨੂੰ ਬਹੁਤ ਉਤਸ਼ਾਹ ਹੁੰਦਾ ਆ ਤੇ ਬਹੁਤ ਵਧੀਆ ਲੱਗਿਆ ਦੇਖ ਕੇ। ਮੈਂ ਤੇ ਚਾਹੁੰਦਾ ਹੋਰ ਵੀ ਵਧੀਆ ਤਰੀਕੇ ਨਾਲ ਕਰਾਉਣ ਲੋਕੀ ਤੇ ਹੋਰ ਵੀ ਲੋਕੀ ਹੁਣ ਜ਼ਿਆਦਾ ਐਡਵਰਟਾਈਜ਼ਮੈਂਟ ਕੀਤੀ ਜਾਵੇ ਇਹਨਾਂ ਇਹਦਾ ਛਿੰਝਾਂ ਦੀ ਵੀ, ਕਿ ਲੋਕੀ ਵੱਧ ਚੜ੍ਹ ਕੇ ਹਿੱਸਾ ਪਾਉਣ।
ਪਹਿਲੇ ਸਮੇਂ ਦੀਆਂ ਚੀਜ਼ਾਂ ਤੇ ਅੱਜ ਦੀਆਂ ਚੀਜ਼ਾਂ 'ਚ ਵੱਖਰਾ, ਜਿੱਦਾਂ ਟੂਰਨਾਮੈਂਟ ਹੁੰਦੇ ਨੇ, ਚੀਜ਼ਾਂ ਹੁੰਦੀਆਂ ਨੇ, ਉਹਨਾਂ 'ਚ ਕੀ ਅੰਤਰ ਦੇਖ ਰਹੇ ਹੋ?
ਮੈਂ ਤੁਹਾਨੂੰ ਸਹੀ ਦੱਸਾਂ, ਜਿਹੜੇ ਪਹਿਲੇ ਮੈਚ ਵੀ ਹੁੰਦੇ ਸੀ ਜ਼ਿਆਦਾ ਪਿੰਡ ਪੱਧਰ ਹੁੰਦੇ ਸੀਗੇ, ਕਲੱਬਾਂ ਘੱਟ ਹੁੰਦੀਆਂ ਸੀਗੀਆਂ ਤੇ ਛਿੰਝਾਂ ਵੀ ਡਿਫਰੈਂਟ ਤਰੀਕੇ ਦੀਆਂ ਹੁੰਦੀਆਂ ਸੀਗੀਆਂ। ਚਲੋ ਹੁਣ ਵੀ ਸੇਮ ਹੀ ਆ, ਪਰ ਥੋੜਾ ਫਰਕ ਸੀਗਾ ਭਲਵਾਨਾਂ ਦੇ ਵਿੱਚ ਵੀ, ਹੈ ਨਾ। ਹੁਣ ਥੋੜਾ ਥੋੜਾ ਮਾਡਰਨਾਈਜ਼ ਹੋਈ ਹੋ ਰਿਹਾ ਸਾਰਾ ਕੁਝ ਤੇ ਬਾਕੀ ਮਿਹਨਤ ਆ, ਜਿੰਨੀ ਕੋਈ ਕਰ ਲੂਗਾ ਓਨਾ ਹੀ ਵਧੀਆ ਤਰੀਕੇ ਨਾਲ ਆਪਦੀ ਗੇਮ ਨੂੰ ਨਿਖਾਰ ਲਊ। ਨਸ਼ੇ ਛੱਡੋ ਤੇ ਆਪਣੀ ਦੇਸੀ ਖੁਰਾਕ ਖਾਓ, ਕੋਈ ਮੈਡੀਕਲ ਨਸ਼ਾ ਨਾ ਕਰੋ। ਤਕੜੇ ਹੋਣ ਲਈ ਮਿਹਨਤ ਕਰੋ, ਡੰਡ ਮਾਰੋ, ਬੈਠਕਾਂ ਮਾਰੋ, ਰਨਿੰਗ ਕਰੋ, ਦੇਸੀ ਐਕਸਰਸਾਈਜ਼ ਕਰੋ, ਗਰਾਊਂਡ ਦੀ ਐਕਸਰਸਾਈਜ਼ ਕਰੋ, ਤੁਹਾਨੂੰ ਨਸ਼ਿਆਂ ਦੀ ਲੋੜ ਹੀ ਨਹੀਂ ਪੈਣੀ। ਇਹ ਜਿਹੜੀ ਗੇਮ ਹੈ ਇੱਕ ਨਸ਼ਾ ਹੀ ਆ। ਇਹ ਜੇ ਤੁਸੀਂ ਇਹ ਗੇਮ ਨੂੰ ਨਸ਼ਾ ਬਣਾ ਲਓਗੇ, ਤੁਹਾਨੂੰ ਲੋੜ ਹੀ ਨਹੀਂ ਪੈਣੀ ਹੋਰ ਨਸ਼ੇ।
ਲੋਕੀ ਕਰਨ ਤਾਰੀਫਾਂ ਹੁੰਦੀ ਖੇਡ ਕੁਸ਼ਤੀ ਦੀ ਗੱਲ, ਤੋੜਦੀ ਤੂੰ ਰਸਮਾਨੀ ਆ ਭੁੱਖੇ ਵਾਲਿਆ ਜੋਰ ਲੱਗਦਾ ਲੱਗਦਾ ਚੜੀ ਜਵਾਨੀ। ਆ ਕੌਣ ਆ? ਆ ਪਠਾਨ ਪਹਿਲਵਾਨ ਬੱਲੇ ਬੱਲੇ ਕਰਾ ਗਿਆ। ਅਖਾੜਾ ਸ਼੍ਰੀ ਹਨੂਮਾਨ ਸ਼ਾਹ ਕੋ ਸਾਡੇ ਗੁਰੂ ਜੀ ਭੀਮਾ ਪਹਿਲਵਾਨ ਜੀ, ਉਹਨਾਂ ਸ਼ੇਰ ਬੱਲੇ ਬੱਲੇ ਕਰਾ ਗਿਆ ਪਠਾਨ ਪਹਿਲਵਾਨ। ਇੱਕ ਬੰਨੇ ਭਰਮੇ ਜਿੱਥੇ ਜੇ ਲਾਭ ਪਹਿਲਵਾਨ ਆ, ਅਖਾੜਾ ਅਲਗ ਕੋਠੀ ਮੈਂ ਨਾਲ ਕਹਿੰਦੇ ਵੀ ਫਰੀਦ ਪਹਿਲਵਾਨ। ਅਖਾੜਾ ਦਾ ਭੁੱਜੇ ਸਾਹਮਣੇ ਕੁਸ਼ਤੀ ਖੇਡ ਦੇ ਸ਼ੁਰੂ ਹੋ ਗਈ ਹੈ ਜੀ। ਭਾਨਾ ਪਹਿਲਵਾਨ ਜੀ ਤਿਆਰੀ ਕਰ ਲਓ, ਭਾਨਾ ਪਹਿਲਵਾਨ ਜਸ਼ਨ ਮਹਿਤਪੁਰ। ਇਹ ਅਗਲੀ ਕੁਸ਼ਤੀ ਆਪਾਂ ਖੇਡ ਦੇ ਮੈਚ ਕਰਾਉਣੀ, ਜਸ਼ਨ ਪਹਿਲਵਾਨ ਜਾ ਜਾਓ ਖਾੜੇ 'ਚ। ਬਹੁਤ ਵਧੀਆ ਮੁਕਾਬਲਾ ਚੱਲਦਾ ਪਿਆ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੇ। ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਅੱਜ ਦਾ ਜਿਹੜਾ ਧੰਨਵਾਦ ਆਖਾਂਗੇ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜਦੋਂ ਸਾਹਮਣੇ ਨਿਗਾਹ ਮਾਰੀਏ ਸਾਡੇ ਐਨ ਆਰ I ਵੀ ਵਿਸ਼ੇਸ਼ ਤੌਰ ਤੇ ਪੁੱਜੇ, ਧੰਨਵਾਦ ਆ ਭਾਜੀ ਬਹੁਤ ਬਹੁਤ। ਐਨ ਕਿਤੇ ਵੀ ਅੱਜ ਨਗਰ ਦਾ ਕੁਸ਼ਤੀ ਦੰਗਲ ਤੱਕਦੇ ਹੋਏ, ਕਿਉਂਕਿ ਐਨ ਆਰ I ਵੀਰਾਂ ਦੀ ਬਦੌਲਤ ਜਿਹੜੇ ਇਹ ਦੰਗਲ ਦੇ ਸਮੂਹ ਨਗਰ ਦੇ ਸਹਿਯੋਗ ਨਾਲ ਹੁੰਦੇ ਨੇ।
ਜਿੰਨੇ ਵੀ ਪਹਿਲਵਾਨ ਵੀ ਪੁੱਜੇ ਹੋਏ ਨੇ, ਸਾਰਿਆਂ ਦਾ ਦਿਲੋਂ ਜਿਹੜਾ ਧੰਨਵਾਦ ਰੱਖਾਂਗੇ, ਧੰਨਵਾਦ ਆ ਜਿੰਨੇ ਵੀ ਸਾਡੇ ਭਰਾ ਪੁੱਜੇ ਹੋਏ ਨੇ। ਬਹੁਤ ਵਧੀਆ, ਬੱਲੇ ਮਣੀ, ਬੱਲੇ ਮਣੀ, ਤੇਗਾ ਤੇ ਮਣੀ ਤੇ ਤੇਗਾ ਤੇ ਮਣੀ, ਐਨ ਕਿਤੇ ਗੱਭਰੂ ਬੱਲੇ ਬੱਲੇ ਕਰਾਉਂਦੇ ਹੋਏ। ਬਹੁਤ ਤਕੜਾ ਮੁਕਾਬਲਾ ਖੇਡ ਦੇ ਅੰਦਰ ਚੱਲਦੀਆਂ ਪਈਆਂ ਕੁਸ਼ਤੀਆਂ, ਐਨ ਧੂੜਾਂ ਉੱਡਦੀਆਂ ਪਈਆਂ, ਐਨ ਬੱਲੇ ਬੱਲੇ ਬੱਲੇ, ਸ਼ਾਬਾ ਸ਼ਾਬਾ, ਲੱਖਾਂ ਦੇ ਨਾਲ ਸਿਆਸਤ। ਆ ਵੀ ਕੁਸ਼ਤੀ ਸਿਰੇਦਾਰ ਆ, ਆ ਵੀ ਕੁਸ਼ਤੀ ਸਿਰੇਦਾਰ ਆ ਬਈ। ਬਹੁਤ ਵਧੀਆ, ਬੱਲੇ ਬੱਲੇ, ਸ਼ਾਬਾਸ਼।
ਸੁਨੀਲ ਪਹਿਲਵਾਨ ਅਖਾੜਾ ਭੂਆ ਦਮੜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਪਈ ਖੇਡ ਮੈਦਾਨ ਚ। ਰਾਤ ਹੱਥ ਕਰਾ ਵੀ ਰਾਤ ਪਹਿਲਵਾਨ ਪਤਮਾ, ਅਖਾੜਾ ਸ਼੍ਰੀ ਹਨੂਮਾਨ ਸ਼ਾਹਕੋਟ, ਸਾਡੇ ਉਸਤਾਦ ਜੀ ਭੀਮਾ ਪਹਿਲਵਾਨ ਜੀ, ਉਹਨਾਂ ਦੇ ਅਖਾੜੇ ਦਾ ਮਾਲਿਆ ਆ। ਟੈਂਕੂ ਪਹਿਲਵਾਨ ਕਾ ਟੈਂਕੂ ਪਹਿਲਵਾਨ, ਅਖਾੜਾ ਭੂਆ ਦਮੜੀ, ਸਾਡੇ ਉਸਤਾਦ ਜੀ ਮਹਿੰਦਰ ਪਹਿਲਵਾਨ ਜੀ, ਉਹ ਉਹਨਾਂ ਦੇ ਅਖਾੜੇ ਦਾ ਮਾਲਾ ਜੀ। ਜਿਹੜੀ ਸਾਹਮਣੇ ਕੁਸ਼ਤੀ ਦੇ ਸਾਡੇ ਭਰਾ ਗੁਰੂ ਕਾ ਲੰਗਰ ਲੈ ਕੇ ਵੀ ਪਹੁੰਚ ਚੁੱਕੇ ਨੇ ਟਰਾਲੀ ਦੇ ਜਿਹੜਾ ਬੜਾ ਜੀ। ਮਣੀ ਆਈ ਭੱਜ ਕੇ, ਅਖਾੜਾ ਰੁਸਤਮ ਨੇ ਪਹਿਲਵਾਨ ਮੇਲ ਦੀ ਸ਼ਾਹਕੋਟ। ਆ ਵੀ ਮਣੀ ਪਹਿਲਵਾਨ, ਹੱਥ ਜੋੜੀ ਕਰੇਗਾ ਤੇਗਾ ਪਹਿਲਵਾਨ, ਅਖਾੜਾ ਸ਼ੇਬਾਰੀ। ਆ ਵੀ ਤੇਗਿਆ ਤੇਗਾ ਪਹਿਲਵਾਨ। ਆ ਵੀ ਅਭੀ ਸ਼ੇਬਾਰੀ ਭੱਜ ਕੇ ਆਏ, ਅਭੀ ਸ਼ੇਬਾਰੀ ਆ, ਰਫੀ ਪਹਿਲਵਾਨ ਸ਼ੇਬਾਰੀ ਆਵੇ ਭੱਜ ਕੇ ਵੀ। ਆਟੋ ਲਿਖੀ ਇੱਕ ਮਿੰਟ ਵੀ, ਆਟੋ ਲਿਖੀ ਇੱਕ ਮਿੰਟ। ਉਹਨਾਂ ਦੇ ਪ੍ਰਮਾਤਮਾ ਜੋ ਕਿ ਪੁੱਤਰ ਦੀ ਦਾਤ ਬਖਸ਼ੇ। ਅਗਲੇ ਸਾਲ ਜਿਹੜਾ ਪਟਕੇ ਦੀ ਕੁਸ਼ਤੀ ਉਹਨਾਂ ਨੂੰ ਕਰਾਈ ਜਾਵੇਗੀ ਸਰਦਾਰ ਵੀਰ ਸਿੰਘ ਜੀ ਦੇ ਪਰਿਵਾਰ ਵੱਲੋਂ। ਆ ਜੋ ਕਿ ਨਾਲ ਹੀ ਭੱਜ ਕੇ ਅਰਬਨ ਕੋਠੀ, ਹੱਥ ਨੂੰ ਦੋਸਤਾਂ ਸਿਰੇ ਹੋਣੀਆਂ ਦੇ। ਬਹੁਤ ਬੱਲੇ ਬੱਲੇ, ਸ਼ਾਹ ਸ਼ਾਹ।
ਬਾਪੂ ਪੁੱਤ ਬਦਾ ਲਿਖਿਆ ਦਾ ਭੈਣ ਦੁੱਧ ਪਿਆਉਂਦੀ।